ਉਹ ਨਾਲੇ ਪੁੰਨ ਨਾਲੇ ਫਲੀ।
ਨਾਲੇ ਪੁੰਨ ਨਾਲੇ ਫਲੀਆਂ, ਉਹ ਸਾਰਾ ਸਾਰਾ ਸਾਫ਼ ਕਰ ਜੂ ਉਹ। ਇਹ ਤੋਂ ਬਾਅਦ ਜਿਹੜੀ ਬੰਦੇ ਜਿਹੜੀ ਮੱਕੀ ਖੜੀ ਐ, ਇਹਨੂੰ ਵਾਢਾ ਲਾਉਣਾ। ਉਹ ਲੋਕਾਂ ਦਾ ਹਲੇ ਸ਼ੁਰੂ ਕੀਤਾ ਹੈਗਾ, ਤੁਹਾਡੇ ਵਾਲਾ ਖੱਡਾ ਜਿਹਾ ਖਾਲੀ ਵੀ ਹੋ ਗਿਆ ਹੈ।
ਸਪਰੇਅ ਕਰਕੇ ਅੱਜ ਨੀਂਦ ਪੂਰੀ ਕਰੀ ਐ, ਕੱਲ੍ਹ ਥੱਕ ਗਿਆ।
ਥੱਕ ਗਿਆ। ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਪਿਛਲੇ 2-3 ਦਿਨਾਂ ਤੋਂ ਜ਼ਿਆਦਾ ਧੁੰਦ ਤੇ ਠੰਡ ਪੈ ਰਹੀ ਹੈਗੀ। ਧੁੰਦ ਤਾਂ ਇੰਨੀ ਕੁ ਪੈਂਦੀ ਹੈ ਵੀ ਮਸਾਂ 20 ਕੁ ਫੁੱਟ ਅੱਗੇ ਤੱਕ ਦੀਂਹਦਾ ਹੈਗਾ। ਤੇ ਪਰਸੋਂ ਜ਼ਿਆਦਾ ਸੀ ਧੁੰਦ, ਕੱਲ੍ਹ ਹੈ ਨਹੀਂ ਸੀ, ਕੱਲ੍ਹ ਕਾਫੀ ਦੂਰ ਤੱਕ ਦੀਂਹਦਾ ਸੀਗਾ। ਤੇ ਅੱਜ ਉਹ ਤੋਂ ਵੀ ਜ਼ਿਆਦਾ ਹੈ, ਅੱਜ ਕੁਛ ਵੀ ਨਹੀਂ ਅੱਗੇ ਤੱਕ ਦੀਂਹਦਾ ਹੈਗਾ। ਤੇ ਤਾਂ ਜ਼ਿਆਦਾ ਧੁੰਦ ਦਾ ਬਸ ਆਹੀ ਡਰ ਹੁੰਦਾ ਹੈਗਾ ਬਈ ਐਕਸੀਡੈਂਟ ਹੋਣ ਦਾ ਖਤਰਾ ਵੱਧ ਜਾਂਦਾ ਹੈਗਾ। ਤੇ ਬਾਕੀ ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਮਿਸਤਰੀਆਂ ਨੇ ਕੱਲ੍ਹ ਇੱਧਰਲਾ ਜਿਹੜਾ ਕੰਮ ਸੀਗਾ ਸਾਰਾ ਇਹ ਨਿਬੇੜਤਾ ਸੀਗਾ। ਇੱਧਰਲੇ ਪਾਸੇ ਜਿਹੜਾ ਖੂੰਜਾ ਰਹਿੰਦਾ ਸੀਗਾ ਤੇ ਪਰਲੇ ਪਾਸੇ ਇੱਧਰ ਬੱਲੀਆਂ ਲਾ ਕੇ ਪੈੜ ਕਰ ਲਈ ਸੀਗੀ ਉਹਨਾਂ ਨੇ। ਤੇ ਜਿਹੜੀ ਆਹ ਕੰਧ ਦੇ ਉੱਤੇ ਰਦੇ ਲਾਉਣੇ ਸੀਗੇ ਉਹ ਲਾ ਤੇ। ਅੱਜ ਇੱਧਰਲੀ ਕੰਧ ਤੇ ਚਲਾਉਣਗੇ ਕੰਮ ਉਹ। ਤੇ ਦੇਖਦੇ ਹਾਂ ਮਿਸਤਰੀ ਕਦੋਂ ਤੱਕ ਆਉਂਦੇ ਨੇ ਤੇ ਕੀ ਅੱਜ ਕੰਮ ਦੀ ਚਾਲ ਬਣਾਉਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਬੰਦਾ ਅੱਜ ਆਉਂਦਾ ਨਹੀਂ ਹੈਗਾ, ਜਿਹੜਾ ਕੱਲ੍ਹ ਆਇਆ ਸੀ, 2 ਦਿਨ ਲਵਾ ਗਿਆ ਉਹ ਬੰਦਾ ਗੋਰਾ। ਤੇ ਬਾਕੀ ਮਿਸਤਰੀ ਤੇ ਵਿੰਦਰ ਆਉਣਗੇ ਹੀ ਆਉਣਗੇ ਅੱਜ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਆਪਣੇ ਪਿੰਡ ਦੇ ਕੰਮ ਨੇ, ਕੇਰਾਂ ਇੱਕ ਵਾਰੀ ਛੇਤੀ ਛੇਤੀ ਉਹ ਨਿਬੇੜ ਦਈਏ ਤੇ ਆ ਕੇ ਫਿਰ ਕਰਦੇ ਹਾਂ ਮਿਸਤਰੀ ਨਾਲ ਗੱਲਬਾਤ, ਕੀ ਵਿਉਂਤ ਬਣਾਉਂਦਾ ਹੈਗਾ ਕੰਮ ਦੀ। ਪਿੰਡੋਂ ਦੁੱਧ ਵਗੈਰਾ ਦਾ ਕੰਮ ਨਿਬੇੜ ਕੇ ਤੇ ਹੋਰ ਜਿਹੜੇ ਨਿੱਕ ਸੁੱਕ ਕੰਮ ਸੀਗੇ ਨਿਬੇੜ ਕੇ ਮੈਂ ਤੇ ਖੁਸ਼ੀ ਅਸੀਂ ਆ ਗਏ ਸੀਗੇ ਖੇਤ। ਤੇ ਰਾਹ ਚ ਆਉਂਦੇ ਆਉਂਦੇ ਚੋਬਰ ਮਿਲਿਆ ਰਵੀ, ਕਰਦੇ ਆਂ ਇਹਦੇ ਨਾਲ ਗੱਲਬਾਤ ਹੁਣ। ਹਾਂ ਬਈ, ਕੀ ਹਾਲ ਚਾਲ ਨੇ?
ਜਮਾਂ ਕਾਟੋ ਫੁੱਲਾਂ ਤੇ।
ਜਮਾਂ?
ਜਮਾਂ।
ਕਰਤੀ ਫਿਰ ਕੱਲ੍ਹ ਸਪਰੇ?
ਜਮਾਂ ਸਪਰੇ ਕਰਕੇ ਅੱਜ ਨੀਂਦ ਪੂਰੀ ਕਰੀ ਐ, ਕੱਲ੍ਹ ਥੱਕ ਗਿਆ।
ਥੱਕ ਗਿਆ।
ਮੈਂ ਹੁਣ ਉੱਠਿਆ ਦੇਖ ਲਾ, ਤੜਕੇ ਦਾ ਰੋਟੀਆਂ ਖਾ ਕੇ ਬਸ ਪੈ ਗਿਆ।
ਠੀਕ ਹੈ। ਤੇ ਜੀਰੀ ਦਾ ਕੀ ਹਿਸਾਬ ਕਿਤਾਬ ਹੈ? ਕਦੋਂ ਵੱਢਣੀ ਹੈ ਕਿ ਮੂਹਰੇ ਸਾਲ ਹੀ ਵੱਢੋਗੇ ਹੁਣ?
ਜੀਰੀ ਕੱਲ੍ਹ ਨੂੰ।
ਕੱਲ੍ਹ ਨੂੰ?
ਕੱਲ੍ਹ ਨੂੰ ਵੱਢ ਦੇਣੀ, ਕੁਛ ਹੋ ਜੇ।
ਫਿਰ ਅੱਗ ਉੱਗ ਦਾ ਤਾਂ ਫਿਰ ਐਤਕੀਂ ਕੰਮ ਕਸੂਤਾ।
ਕਰਚੇ ਵੱਢਾਂਗੇ।
ਕਰਚੇ।
ਕਰਚੇ ਵੱਢਾਂਗੇ, ਫਿਰ ਦੇਖਾਂਗੇ, ਚਾਹੇ ਤਾਂ ਗੰਡਾ ਬਣਾ ਦਈਏ।
ਹਾਂ।
ਨਹੀਂ ਫਿਰ ਸੀਖ।
ਠੀਕ ਹੈ।
ਵਧੀਆ ਬਸ।
ਕਿੱਧਰ ਚੱਲਿਆ ਹੁਣ?
ਅਚਾਰ ਪੱਟਣ।
ਅਚਾਰ, ਇਹ ਵੀ ਨੇੜੇ ਲਾਤਾ ਉਹ ਅਚਾਰ।
ਮੁਕਾਤਾ ਬਸ।
ਉਹ ਲੋਕਾਂ ਦਾ ਹਲੇ ਸ਼ੁਰੂ ਕੀਤਾ ਹੈਗਾ, ਤੁਹਾਡੇ ਵਾਲਾ ਖੱਡਾ ਜਿਹਾ ਖਾਲੀ ਵੀ ਹੋ ਗਿਆ ਹੈ। ਕੱਲਾ ਉਹ ਰਹਿ ਗਿਆ ਮਾੜਾ ਜਿਹਾ ਖੂੰਜਾ ਜਿਹਾ।
ਬਸ 2-3 ਦਿਨਾਂ ਦਾ ਰਹਿ ਗਿਆ।
3 ਦਿਨਾਂ ਦਾ। ਫਿਰ ਇਹ ਤੋਂ ਬਾਅਦ ਕੱਖ।
ਇਹ ਤੋਂ ਬਾਅਦ ਆਹ ਮੱਕੀ।
ਇਹ ਤੋਂ ਬਾਅਦ ਜਿਹੜੀ ਬੰਦੇ ਜਿਹੜੀ ਮੱਕੀ ਖੜੀ ਐ, ਇਹਨੂੰ ਵਾਢਾ ਲਾਉਣਾ। ਐਡੀ ਐਡੀ ਮੱਕੀ ਵੱਢੋਗੇ ਕਿਵੇਂ?
ਇਹ ਮਸ਼ੀਨ ਮੰਗਾਈ ਐ।
ਇੱਕ ਪਾਣੀ ਮੈਂ ਕਹਿੰਦਾ ਮੱਕੀ ਨੂੰ ਹੋਰ ਲਾਤਾ ਜੇ, ਇਹ ਤਾਂ ਮਸ਼ੀਨ ਮੰਗਾਉਣੀ ਪਊਗੀ
ਮੱਕੀ ਕਾਮਯਾਬ ਹੋ ਜੂ। ਪਾਣੀ ਹੋਰ ਲੱਗ ਗਿਆ ਬਸ।
ਹਾਂ, ਇਹ ਤੋਂ ਬਾਅਦ ਇਹ ਤੋਂ ਬਾਅਦ ਮਸ਼ੀਨ ਮੰਗਾਉਣੀ ਪਊਗੀ।
ਇੱਕ ਵਾਰੀ ਮੋਟਰ ਚਲਾ ਕੇ।
ਫਿਰ ਇਹ ਤੋਂ ਬਾਅਦ ਉਹ ਵੱਡੀ ਵੱਡੀ ਵਢਾਉਣੀ ਔਖੀ ਹੋ ਗਈ, ਫਿਰ ਬਾਹਰੋਂ ਵਾਲੀ ਮਸ਼ੀਨ ਜਿਹੜੀ ਇੰਪੋਰਟ ਕਰਾਈ ਹੈ, ਉਹ ਇੱਥੇ ਲਾਉਣੀ ਪਊ।
ਜਿਹੜਾ ਇਹਦਾ ਪਾਣੀ ਹੈ, ਜੇ ਤਾਂ ਆ ਗਈ।
ਦੋ ਵਾਰੀ ਪਾਣੀ ਲਾ, ਨਿੱਕੀ ਨਿੱਕੀ ਨੂੰ ਪਾਣੀ ਲਾਤਾ, ਆ ਜਵਾਕ ਜਿਹਾ ਸਾਈਕਲ ਡੱਕਰੀ ਫਿਰੇ ਮਗਰ ਲੈ। ਇਹਦਾ ਪਲੇਗਰਾਊਂਡ ਬਣਾਈ ਫਿਰਦਾ ਸੀ ਪੂਰਾ।
ਜੇ ਤਾਂ ਯਾਰ ਰਾਤ ਨੂੰ ਆ ਗਈ ਲਾਈਟ, ਫਿਰ ਤਾਂ ਮੱਕੀ ਕਾਮਯਾਬ, ਜੇ ਆ ਗਈ ਦਿਨੇ, ਫੇਰ ਰਾਤ ਨੂੰ ਅਸੀਂ ਮੋਟਰ ਛੱਡ ਕੇ ਸੌਂ ਜਾਂਦੇ।
ਫੇਰ ਨਹੀਂ। ਫਿਰ ਉਹਦੇ ਜੀਰੀ ਵਾਂਗੂ ਬਾਂਸ ਮੁੱਕੀ ਚੱਕ ਲਈ, ਚਾਰ ਛੱਲ ਮਾਰ ਬਾਂਸ ਮੁੱਕੀ ਨਾਲ।
ਇੱਥੇ ਕੰਮ ਨਹੀਂ ਕਰਨਾ। ਕੰਮ ਨਹੀਂ ਕਰਨਾ, ਬਾਂਸ ਬੋਕੀ ਨੇ ਵੀ ਨਹੀਂ ਕੰਮ।
ਫਿਰ ਸਾਰਾ ਕੁਝ ਹੀ ਛੱਡ, ਫਿਰ ਇੱਕ ਮਸ਼ੀਨ ਆਪਣੇ ਕੋਲ ਹੋਰ ਹੈਗੀ ਆ, ਬੱਚਾ ਹੈਗਾ, ਉਹ ਬੰਨ ਦਿਆਂਗੇ 2 ਦਿਨਾਂ ਚ।
ਫਿਰ ਹਾਂ, ਉਹ ਨਾਲੇ ਪੁੰਨ ਨਾਲੇ ਫਲੀ।
ਨਾਲੇ ਪੁੰਨ ਨਾਲੇ ਫਲੀਆਂ, ਉਹ ਸਾਰਾ ਸਾਰਾ ਸਾਫ਼ ਕਰ ਜੂ ਉਹ।
ਨਾਲੇ ਡੱਕ ਲੂ ਮੈਂ ਪਲ ਜੂ ਨਾ।
ਪਲ ਜੂ।
ਗੱਲ ਪੱਕੀ ਹੈ।
ਆਹ ਪਚਣੀ ਨਹੀਂ ਤੁਹਾਡੀ ਮੱਕੀ ਖਾ ਕੇ ਉਹਦੇ, ਇਹ ਨਹੀਂ ਪਤਾ ਕਬਜੀ ਨਾਲ ਮਰ ਜੇ ਉਹ।
ਵੀ ਨਿਕਲੇ।
ਨਿਕਲਣੀ ਨਹੀਂ ਹੈਗੀ। ਚਲੋ ਜਾ ਕੇ ਦੇਖਦੇ ਹਾਂ ਹੁਣ ਮਿਸਤਰੀ ਕੀ ਕਰੀ ਜਾਂਦੇ ਨੇ, ਸੁਣਦੇ ਹਾਂ ਉਹਨਾਂ ਦੀ ਗੱਲਬਾਤ। ਆਹ ਵਾਲਾ ਹਿੱਸਾ ਸਾਰਾ ਕੰਪਲੀਟ ਹੋ ਗਿਆ ਅੱਜ, ਇਹਦੇ ਤੇ ਨਿਰਾ ਮਾਰਤਾ ਮਿਸਤਰੀਆਂ ਨੇ। ਪਹਿਲਾਂ ਇਹਦੇ ਤੇ ਰਦੇ ਲਾਏ ਸੀਗੇ ਵੀ ਜਿਹੜਾ ਸ਼ੈੱਡ ਪਾਉਣਾ ਹੈਗਾ, ਤੇ ਹੁਣ ਬਿੰਦਰ ਬਾਹਰੇ ਪਾਣੀ ਲਾਈ ਜਾਂਦਾ ਸੀਗਾ ਕੌਲਿਆਂ ਨੂੰ। ਕੇਰਾਂ ਕਹਿੰਦੇ ਵੀ ਜਿਹੜਾ ਕੌਲੇ ਨੇ ਇਹ ਲਿਪਦੀ ਹੈ, ਹੁਣ ਪਲਾਸਟਰ ਹੋ ਗਿਆ ਇਹਨਾਂ ਤੇ, ਤੇ ਫਿਰ ਇਹ ਤੋਂ ਬਾਅਦ ਬਾਹਰਲੀ ਕੰਧ ਤੇ ਇਹਦੇ ਕੰਮ ਚੱਲ ਪਊਗਾ। ਤੇ ਜਿਹੜੀ ਮਿੱਟੀ ਮੰਗਾਈ ਸੀਗੀ ਉੱਪਰ ਚਾਹ ਬਣਾਉਣ ਵਾਲੀ, ਉਹ ਆ ਗਈਆਂ ਸੀ ਦੋ ਟਰਾਲੀਆਂ ਸਵੇਰੇ, ਅੱਜ ਮੁੰਡਾ ਲਾ ਗਿਆ ਸੀਗਾ। ਤੇ ਇੱਧਰ ਹੁਣ ਜਿਹੜਾ ਤਰ ਕਰਨ ਦਾ ਕੰਮ ਹੈਗਾ ਉਹ ਚੱਲੀ ਜਾਂਦਾ ਹੈਗਾ। ਅੱਜ ਜਿਹੜਾ ਇੱਕ ਮੁੰਡਾ ਪਹਿਲਾਂ ਨਾਲ ਆਇਆ ਸੀਗਾ, ਉਹਨੂੰ ਕੋਈ ਕੰਮ ਹੋ ਗਿਆ, ਅੱਜ ਉਹ ਆਇਆ ਨਹੀਂ ਹੈਗਾ। ਬਿੰਦਰ ਤੇ ਮਿਸਤਰੀ ਦੋਨੇ ਜਣੇ ਆਏ ਨੇ ਤੇ ਇਹਨਾਂ ਦਾ ਕੰਮ ਅੱਜ ਵਧੀਆ ਚੱਲੀ ਜਾਂਦਾ ਹੈਗਾ। ਦੋਨਾਂ ਜਣਿਆਂ ਦਾ ਕੰਮ ਹੈਗਾ ਸੀਗਾ ਅੱਜ। ਤੇ ਠੰਡ ਵਾਲੀ ਕਮਾਲ ਹੀ ਹੋਈ ਪਈ ਹੈਗੀ, ਜਿਹੜੇ ਹਿਸਾਬ ਨਾਲ ਲੋਕ ਕਹਿੰਦੇ ਨੇ ਵੀ ਠੰਡ ਨਹੀਂ ਪੈਂਦੀ ਹੈਗੀ, ਠੰਡ ਨਹੀਂ ਪੈਂਦੀ ਹੈਗੀ, 3 ਦਿਨਾਂ ਦੇ ਵਿੱਚ ਲੋਕਾਂ ਤੋਂ ਰਜਾਈਆਂ ਕਢਾਤੀਆਂ ਰੱਬ ਨੇ। ਅੱਜ ਤਾਂ ਹਵਾ ਨਹੀਂ ਚੱਲੀ ਹੈਗੀ, ਜੇ ਕਿਤੇ ਅੱਜ ਹਵਾ ਚੱਲ ਪਾਂਦੀ ਤਾਂ ਐ ਮੰਨ ਕੇ ਚਲੋ ਵੀ ਦੰਦ ਵੱਜਣ ਲਾ ਆਂਦੀ, ਇੰਨੀ ਠੰਡ ਪੈਣੀ ਸੀਗੀ ਜਿਹੜੇ ਹਿਸਾਬ ਨਾਲ ਧੁੰਦ ਹੋਈ ਪਈ ਹੈਗੀ। ਤੇ ਹਲਕੀ ਹਲਕੀ ਤਰੇਲ ਹੁਣ ਹਟੀ ਹੈਗੀ, ਪਹਿਲਾਂ ਤਰੇਲ ਹੀ ਪਈ ਗਈ, ਇਹ ਤੋਂ ਪਹਿਲਾਂ ਦਰਖਤ ਚੋਈ ਗਏ ਨੇ। ਮਿਸਤਰੀਆਂ ਦਾ ਲੰਚ ਟਾਈਮ ਹੋ ਗਿਆ ਹੁਣ, ਨਾਲੇ ਤਾਂ ਉਹ ਚਾਹ ਪੀ ਜਾਂਦੇ ਨੇ ਤੇ ਨਾਲੇ ਰੈਸਟ ਕਰੀ ਜਾਂਦੇ ਨੇ। ਤੇ ਅੱਜ ਜਿਹੜੇ ਮਾੜੇ ਮੋਟੇ ਟੁੱਟਵੇਂ ਕੰਮ ਸੀਗੇ ਉਹ ਸਾਰੇ ਜਲਦੀ ਤੋਂ ਜਲਦੀ ਨਿਬੇੜਨ ਦੀ ਕੋਸ਼ਿਸ਼ ਕਰੀ ਹੈਗੀ। ਕੁਛ ਕੁ ਕੰਮ ਰਹਿ ਗਏ, ਬਾਕੀ ਜਿਹੜੇ ਮੇਨ ਕੰਮ ਸੀਗੇ ਉਹ ਸਾਰੇ ਤਕਰੀਬਨ ਤਕਰੀਬਨ ਨਿਬੜੇ ਪਏ ਨੇ। ਜਿਵੇਂ ਇੱਟਾਂ ਵਾਲੇ ਨੂੰ ਕਹਿਣਾ ਸੀਗਾ ਉਹ ਕਹਿਤਾ, ਤੇ ਹੋਰ ਜਿਹੜਾ ਮਾੜਾ ਮੋਟਾ ਮਿੱਟੀ ਦਾ ਸੀ ਮੇਨ ਉਹ ਮੰਗਵਾ ਲਈ, ਕਿਉਂਕਿ ਮੈਨੂੰ ਹੁਣ 2-3 ਦਿਨਾਂ ਦੇ ਲਈ ਅੰਮ੍ਰਿਤਸਰ ਜਾਣਾ ਪਊਗਾ ਤੇ ਉੱਥੇ ਤਕਰੀਬਨ 2 ਦਿਨ ਤਾਂ ਲੱਗ ਹੀ ਜਾਣਗੇ। ਤੇ ਓਨੇ ਟਾਈਮ 'ਚ ਮਿਸਤਰੀਆਂ ਦਾ ਕੰਮ ਨਾ ਖੜ੍ਹੇ ਤੇ ਇਹਨਾਂ ਨੂੰ ਸਮਾਨ ਵਗੈਰਾ ਦੀ ਸ਼ਾਰਟੇਜ ਨਾ ਪਵੇ, ਉਹਦੇ ਸੰਬੰਧ ਦੇ ਵਿੱਚ ਜਿੰਨਾ ਵੀ ਇਹਨਾਂ ਦਾ ਸੀਗਾ ਉਹ ਸਾਰਾ ਅੱਜ ਕਰਤਾ। ਤੇ ਹੁਣ ਦੇਖਦੇ ਆਂਗੇ ਅੱਜ ਸ਼ਾਮ ਤੱਕ ਮਿਸਤਰੀ ਕਿੰਨਾ ਕੰਮ ਨਿਬੇੜਦੇ ਨੇ, ਕਿਉਂਕਿ ਪਰਲੀ ਕੰਧ ਦੇ ਉੱਤੇ ਇਹਨਾਂ ਨੇ ਅੱਜ ਹੁਣ ਚਾਹ ਪੀਣ ਤੋਂ ਬਾਅਦ ਲੱਗਣਗੇ। ਇੱਧਰਲੀ ਕੰਧ ਦੇ ਉੱਤੇ ਨਿਰਾ ਵਗੈਰਾ ਮਾਰ ਕੇ ਇਹ ਫਾਈਨਲ ਕਰਤੀ। ਸਾਰੇ ਪਿੰਡਾਂ 'ਚ ਹੀ ਹੁੰਦਾ ਵੈਸੇ ਤਾਂ, ਪਰ ਆਪਣੇ ਪਿੰਡ 'ਚ ਇੱਥੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਆਏ ਸਾਲ ਲੰਗਰ ਲਾਇਆ ਜਾਂਦਾ ਹੈਗਾ। ਤੇ ਆਏ ਸਾਲ ਪਕੌੜੇ ਤੇ ਚਾਹ, ਪਕੌੜੇ ਕੱਢੀ ਜਾਂਦੇ ਨੇ ਫਿਲਹਾਲ। ਹੁਣ ਹਲੇ ਕੱਚਿਆਂ ਦਾ ਕੰਮ ਚੱਲ ਰਿਹਾ, ਕਿਉਂਕਿ ਨਗਰ ਕੀਰਤਨ ਸਾਹਮਣੇ ਵਾਲੀ ਬੀਹੀ ਗਿਆ ਹੋਇਆ ਹੈਗਾ ਤੇ ਉੱਤੋਂ ਦੀ ਘੁੰਮ ਕੇ ਇੱਧਰਲੀ ਬੀਹੀ ਆਉਣਗੇ ਜਦੋਂ, ਉਦੋਂ ਤੇ ਵਰਤਾਉਣਗੇ। ਫਿਲਹਾਲ ਜਿਹੜੇ ਬੰਦੇ ਸੇਵਾ ਕਰੀ ਜਾਂਦੇ ਨੇ ਤੇ ਉਹ ਆਪਸ 'ਚ ਇੱਕ ਦੂਜੇ ਨੂੰ ਵਰਤਾਈ ਜਾਂਦੇ ਨੇ। ਤੇ ਇੱਧਰ ਸਾਧੂ ਇਹ ਬਾਈ ਭਾਂਡੇ ਧੋਣ ਦੀ ਸੇਵਾ ਕਰੀ ਜਾਂਦਾ ਹੈਗਾ। ਪਹਿਲਾਂ ਅਸੀਂ ਪਿੰਡ 'ਚ ਕੰਮ ਗਏ ਹੋਏ ਸੀਗੇ ਤੇ ਉੱਧਰੋਂ ਆ ਕੇ ਇੱਧਰ ਵੀ ਸੇਵਾ ਕਰਨੀ ਜ਼ਰੂਰੀ ਸੀਗੀ। ਤੇ ਹੁਣ ਇੱਥੇ ਸੇਵਾ 'ਚ ਹਾਜ਼ਰ ਹਾਂ ਤੇ ਵੇਟ ਕਰ ਰਹੇ ਹਾਂ ਵੀ ਨਗਰ ਕੀਰਤਨ ਕਦੋਂ ਆਉਂਦਾ ਤੇ ਸੰਗਤ ਨੂੰ ਵਰਤਾਈਏ ਫਿਰ ਪਕੌੜੇ। ਸਵੇਰੇ ਮਿਸਤਰੀ ਆਉਂਦਾ ਨਹੀਂ ਹੈਗਾ ਤੇ ਨਾਲ ਜਿਹੜਾ ਉਹਦੇ ਬੰਦਾ ਲੱਗਿਆ ਹੁੰਦਾ ਬਿੰਦਰ ਬਾਈ, ਉਹ ਆਊਗਾ ਤੇ ਉਹ ਆ ਕੇ ਡੈਡੀ ਨਾਲ ਜਿਹੜਾ ਥੋੜ੍ਹਾ ਮੋਟਾ ਕੰਮ ਹੈਗਾ, ਖੇਤ ਪਿਆ ਹੈਗਾ, ਉਹ ਕਰਵਾ ਦੇਣਗੇ। ਤੇ ਕੱਲ੍ਹ ਨੂੰ ਮੈਂ ਵੀ ਅੰਮ੍ਰਿਤਸਰ ਜਾ ਕੇ ਆਉਣਾ ਹੈਗਾ ਤੇ ਸਵੇਰੇ ਦੇਖਦੇ ਹਾਂ, ਜੇ ਤਾਂ ਜ਼ਿਆਦਾ ਧੁੰਦ ਪਈ ਫਿਰ ਤਾਂ ਬਾਏ ਬੱਸ ਹੀ ਜਾਵਾਂਗੇ ਤੇ ਜੇ ਨਾ ਧੁੰਦ ਪਈ ਫਿਰ ਸਲਾਹ ਗੀ ਬਈ ਆਪਣੇ ਆਪ ਦੇ ਸਾਧਨ 'ਤੇ ਜਾਣ ਦੀ। ਤੇ ਬਾਕੀ ਦੇਖਦੇ ਆਂਗੇ ਸਵੇਰ ਦੇ ਕੀ ਵਿਉਂਤ ਬਣਦੀ ਹੈਗੀ। ਅੱਜ ਤੁਰੇ ਫਿਰਦੇ ਥੋੜ੍ਹਾ ਜ਼ਿਆਦਾ ਥੱਕ ਗਏ ਤੇ ਹੁਣ ਕਰਦੇ ਆਂਗੇ ਰੈਸਟ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ, ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਧੰਨਵਾਦ।